ਕੀ ਬੀਬੀ ਜਗੀਰ ਕੌਰ ਉੱਤੇ ਹੁਣ ਮੁਸੀਬਤ ਮੰਡਰਾਉਂਦੀ ਪਈ ਹੈ? ਕੀ ਬੀਬੀ ਜਗੀਰ ਕੌਰ ਜੇਲ੍ਹ ਦੀ ਹਵਾ ਖਾ ਸਕਦੇ ਨੇ ਜਲਦ ਤੋਂ ਜਲਦ? ਸਵਾਲ ਖੜੇ ਹੋ ਰਹੇ ਨੇ ਉਦੋਂ ਤੋਂ ਜਦੋਂ ਤੋਂ ਇੱਕ ਖਬਰ ਮੀਡੀਆ 'ਚ ਨਸ਼ਰ ਹੋਣ ਲੱਗ ਗਈ ਕਿ ਬੀਬੀ ਜਗੀਰ ਕੌਰ ਨੇ ਕਬਜ਼ਾ ਕੀਤਾ ਹੈ ਜ਼ਮੀਨ ਦੇ ਉੱਤੇ। ਦਰਅਸਲ ਇੱਕ ਪਰਚਾ ਹੋਇਆ ਹੈ, ਪਰਚਾ ਬੀਬੀ ਜਗੀਰ ਕੌਰ ਤੇ ਹੋਇਆ ਹੈ ਔਰ ਉਸ ਪਰਚੇ ਤੋਂ ਬਾਅਦ ਪੀਟੀਸੀ ਦੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ। ਉਸ ਖਬਰ ਦੇ ਵਿੱਚ ਇਹ ਸਾਫ਼ ਲਿਖਿਆ ਗਿਆ ਹੈ ਕਿ ਬੀਬੀ ਜਗੀਰ ਕੌਰ ਦੇ ਉੱਤੇ ਇਲਜ਼ਾਮ ਨੇ ਕਿ 176 ਕਨਾਲ ਦੇ ਕਰੀਬ ਇੱਕ ਲੈਂਡ ਹੈ ਜਿਸ ਦੇ ਉੱਤੇ ਨਾਜਾਇਜ਼ ਤੌਰ ਤੇ ਕਬਜ਼ਾ ਕੀਤਾ ਗਿਆ ਔਰ ਕਬਜ਼ਾ ਕਰਨ ਵਾਲੇ ਬੀਬੀ ਜਗੀਰ ਕੌਰ ਨੇ ਇਹ ਇਲਜ਼ਾਮ ਲਗਾਇਆ ਗਿਆ। ਇੱਥੋਂ ਤੱਕ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਕਮ ਹੋਏ ਨੇ 5 ਕਰੋੜ 91 ਲੱਖ ਦੇ ਕਰੀਬ ਰਾਸ਼ੀ ਦੇ ਰਿਕਵਰੀ ਦੀ। ਹੁਕਮ ਹੋਏ ਨੇ ਕਿ 5 ਕਰੋੜ 91 ਲੱਖ ਰੁਪਏ ਦੇ ਕਰੀਬ ਜਿਹੜੀ ਰਾਸ਼ੀ ਹੈ ਉਹ ਰਿਕਵਰ ਕੀਤੀ ਜਾਵੇ। ਇਹ ਸਾਰੀ ਜਾਣਕਾਰੀ ਨਸ਼ਰ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ, ਪਰ ਇਸ ਸੱਚਾਈ ਕਿੰਨੀ ਹੈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਬੀਬੀ ਜਗੀਰ ਕੌਰ ਨੇ ਕਬਜ਼ਾ ਕੀਤਾ ਹੈ ਜ਼ਮੀਨ ਦੇ ਉੱਤੇ। 176 ਕਨਾਲ ਦੇ ਕਰੀਬ ਜ਼ਮੀਨ ਦੱਸੀ ਜਾ ਰਹੀ ਹੈ ਜਿਹਦੀ ਕੀਮਤ 10 ਸਾਲ ਪਹਿਲਾਂ 100 ਕਰੋੜ ਦੱਸੀ ਜਾਂਦੀ ਪਈ ਸੀ। ਸੁਖਪਾਲ ਖਹਿਰਾ ਨੇ ਬਕੌਲ ਬੀਬੀ ਜਗੀਰ ਕੌਰ 10 ਸਾਲ ਪਹਿਲਾਂ ਇਲਜ਼ਾਮ ਲਾਏ ਸੀ ਕਿ ਬੀਬੀ ਜਗੀਰ ਕੌਰ ਨੇ 100 ਕਰੋੜ ਦੀ ਜ਼ਮੀਨ ਉੱਤੇ ਕਬਜ਼ਾ ਕਰ ਲਿਆ, ਪਰ ਹੁਣ ਇਹ ਮਾਮਲਾ ਉੱਭਰਦਾ ਨਜ਼ਰ ਆਇਆ ਔਰ ਹੈਰਾਨੀ ਦੀ ਗੱਲ ਹੈ, ਇਹ ਮਾਮਲਾ ਉਸ ਵੇਲੇ ਉੱਭਰਦਾ ਨਜ਼ਰ ਆਇਆ ਜਦੋਂ ਬੀਬੀ ਜਗੀਰ ਕੌਰ ਨੇ ਬੀਬੀ ਸੁਰਜੀਤ ਕੌਰ ਨੂੰ ਵਾਪਸ ਅਕਾਲੀ ਦਲ ਜੁਆਇਨ ਕਰਵਾਇਆ। ਹਾਲ ਹੀ ਦੇ ਵਿੱਚ ਬੀਬੀ ਸੁਰਜੀਤ ਕੌਰ ਵਾਲਾ ਮਾਮਲਾ ਖਾਸਾ ਭਖਿਆ। ਬੀਬੀ ਸੁਰਜੀਤ ਕੌਰ ਕਦੀ ਆਮ ਆਦਮੀ ਤੇ ਕਦੀ ਅਕਾਲੀ ਦਲ ਦੇ ਵਿੱਚ ਘੁੰਮਦੇ ਨਜ਼ਰ ਆਏ ਨੇ, ਪਰ ਇਸ ਤੋਂ ਬਾਅਦ ਬੀਬੀ ਜਗੀਰ ਕੌਰ ਦੇ ਉੱਤੇ ਅਚਾਨਕ ਪਰਚਾ ਹੋ ਗਿਆ, ਇਹਦੀ ਚਰਚਾ ਵੀ ਅਚਾਨਕ ਛਿੜ ਗਈ। ਖੈਰ, ਬੀਬੀ ਜਗੀਰ ਕੌਰ ਵਾਲੇ ਮਾਮਲੇ ਦੇ ਵਿੱਚ ਹੁਣ ਬੀਬੀ ਜਗੀਰ ਕੌਰ ਨੇ ਆਪ ਹੀ ਸਪਸ਼ਟੀਕਰਨ ਦਿੱਤਾ, ਆਪ ਹੀ ਉਹਨਾਂ ਨੇ ਗੱਲ ਸਾਂਝੀ ਕੀਤੀ ਕਿ ਆਖਿਰਕਾਰ ਇਹ ਮਾਮਲਾ ਕੀ ਹੈ। ਸੁਖਪਾਲ ਖਹਿਰਾ ਨੇ ਜਿਹੜੇ 10 ਸਾਲ ਪਹਿਲਾਂ ਇਲਜ਼ਾਮ ਲਾਏ ਸੀ, ਪਰਚਾ ਹੁਣ ਕਿਉਂ ਹੋਇਆ? ਹੁਣ ਪਰਚਾ ਹੋਣ ਤੋਂ ਬਾਅਦ ਇਹ ਖਬਰ ਜਿਹੜੀ ਨਸ਼ਰ ਕੀਤੀ ਗਈ ਹੈ, ਇਹਦਾ ਅਸਲ ਵਜੂਦ ਕੀ ਹੈ? ਬੀਬੀ ਜਗੀਰ ਕੌਰ ਦੇ ਮੂੰਹੋਂ ਸੁਣਦੇ ਹਾਂ ਕਿ ਆਖਿਰਕਾਰ ਸਾਰਾ ਮਾਜਰਾ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਕੱਲ ਇੱਕ ਪੀਟੀਸੀ ਚੈਨਲ ਦੇ ਉੱਤੇ ਬਾਰ-ਬਾਰ ਬਾਰ-ਬਾਰ ਇੱਕ ਪ੍ਰਚਾਰ ਕੀਤਾ ਗਿਆ, ਜਿਹੜਾ ਕਿ ਬੜਾ ਹੀ ਗੁੰਮਰਾਹਕੁਨ ਪ੍ਰਚਾਰ ਸੀ। ਅੱਜ ਤੋਂ 10 ਸਾਲ ਪਹਿਲਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਜਿਸ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ ਬੀਬੀ ਜਗੀਰ ਕੌਰ ਨੇ ਕਬਜ਼ਾ ਕੀਤਾ ਹੋਇਆ, ਲਗਾਤਾਰ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ। ਕੋਰਟ ਨੂੰ ਆਖਰ ਇਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਸਾਲ ਕਿ ਇਹਨੂੰ ਵਿਜੀਲੈਂਸ ਦੀ ਜਾਂਚ ਕਰਾਈ ਜਾਵੇ। ਵਿਜੀਲੈਂਸ ਦੀ ਵੀ ਜਾਂਚ ਹੋਈ, ਕੋਈ ਇੱਕ ਵੀ ਸ਼ਬਦ ਵਿਜੀਲੈਂਸ ਦੇ ਵੱਲੋਂ ਵੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ।
ਸਰਕਾਰ ਹੁਣ ਤੇ ਮੇਰੀ ਨਹੀਂ, ਹੁਣ ਤੇ ਮੁੱਖ ਮੰਤਰੀ ਵੀ ਹੋਰ ਹੈ, ਸਰਕਾਰ ਵੀ ਹੋਰ ਹੈ, ਲੇਕਿਨ ਇਹਨਾਂ ਨੇ ਇੰਨਾ ਗੁੰਮਰਾਹਕੁਨ ਪ੍ਰਚਾਰ ਕੀਤਾ ਕਿ ਜਿਹੜਾ ਫੈਸਲਾ ਕੱਲ ਆਇਆ, ਉਹਦੇ 'ਚ ਇਹ ਹੈ ਕਿ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਜ਼ਮੀਨ ਵਿਜੀਲੈਂਸ ਵੱਲੋਂ ਜੇ ਜ਼ਮੀਨ ਠੇਕੇ ਤੇ ਹੁੰਦੀ ਤੇ ਇਸ ਜ਼ਮੀਨ ਦਾ 5 ਕਰੋੜ ਰੁਪਈਆ ਠੇਕਾ ਬਣਨਾ ਸੀ, ਜਾਂ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ। ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਸਕੂਲ ਸੰਤ ਬਾਬਾ ਪ੍ਰੇਮ ਸਿੰਘ ਜੀ ਖਾਲਸਾ ਹਾਈ ਸਕੂਲ ਜਿਹੜਾ ਹੈ, ਇਹ ਖੋੜੀ ਦੁੰਨਾ ਸਿੰਘ ਪਾਕਿਸਤਾਨ 'ਚ ਬਣਿਆ ਸੀ। ਜਦੋਂ ਅਸੀਂ ਇੱਧਰ ਮਾਈਗ੍ਰੇਟ ਕੀਤਾ, ਉਸ ਵੇਲੇ 1947 ਵਿੱਚ ਆ ਕੇ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਇੱਥੇ ਬਣਾਇਆ ਗਿਆ। ਉਦੋਂ ਲਿਆ ਕੇ 1959 ਦੇ ਵਿੱਚ ਇਸ ਸਕੂਲ ਦੇ ਨਾਂ ਦੇ ਉੱਤੇ ਜਿੰਨੀ ਜ਼ਮੀਨ ਸੀ ਮੁਰੱਬੇਬੰਦੀ ਵਿੱਚ ਛੱਡੀ ਗਈ ਲੋਕਾਂ ਦੇ ਕਹਿਣ ਦੇ ਉੱਤੇ। ਜਦੋਂ ਸਾਰੇ ਲੋਕਾਂ ਨੂੰ ਐਲੋਕੇਟ ਕੀਤੀ ਗਈ ਜ਼ਮੀਨ, ਉਦੋਂ ਮੁਰੱਬੇਬੰਦੀ ਛੱਡੀ ਗਈ। ਉਸ ਵੇਲੇ ਗਲਤੀ ਦੇ ਨਾਲ ਕਹਿ ਲਓ ਜਾਂ ਨਗਰ ਪੰਚਾਇਤ ਮਾਲਕੀ ਦੇ ਖਾਨੇ ਵਿੱਚ ਬੋਲਦਾ ਰਿਹਾ। ਜੇ ਸਾਡੇ ਮਨ ਵਿੱਚ ਕੋਈ ਬੇਈਮਾਨੀ ਹੁੰਦੀ ਤੇ 1959 ਤੋਂ ਲੈ ਕੇ ਅੱਜ ਤੱਕ ਹਿਸਾਬ ਲਾ ਲਓ ਕਿੰਨੇ ਸਾਲ ਦੀ ਗੱਲ ਹੈ ਕਿ ਉਹ ਇੰਨੇ ਸਾਲਾਂ ਦੇ ਵਿੱਚ ਕੀ ਅਸੀਂ ਆਪਣੇ ਨਾਂ ਤੇ ਕਰਾ ਨਹੀਂ ਸੀ ਸਕਦੇ? ਕਿ ਸਕੂਲ ਦੇ ਨੂੰ ਅਸੀਂ ਮਾਲਕ ਨਹੀਂ ਸੀ ਬਣਾ ਸਕਦੇ? ਕੋਰਟ ਵੀ ਜਿਹੜੀ ਹੈ 40 ਸਾਲਾਂ ਬਾਅਦ ਤੇ ਵੈਸੇ ਹੀ ਮਾਲਕ ਬਣਾ ਦਿੰਦੀ ਹੈ, ਪਰ ਅਸੀਂ ਨਹੀਂ ਇਸ ਗੱਲ ਦੀ ਪਰਵਾਹ ਕੀਤੀ ਕਿ ਜ਼ਮੀਨ ਜਿਸ ਤਰ੍ਹਾਂ ਮਰਜ਼ੀ ਮਾਲਕੀ ਉੱਧਰ ਰਹਿਣ ਦਿਓ, ਜਿਸ ਢੰਗ ਦੇ ਨਾਲ ਇਹ ਸਕੂਲ ਚੱਲ ਰਿਹਾ ਉਹ ਚੱਲੀ ਜਾਏਗਾ। ਉਹਨਾਂ ਗਰਾਊਂਡਾਂ ਵਿੱਚੋਂ ਕੁਝ ਜ਼ਮੀਨ ਜਦੋਂ 1969 ਦੇ ਵਿੱਚ ਸੰਤ ਪ੍ਰੇਮ ਸਿੰਘ ਖਾਲਸਾ ਕਾਲਜ ਬਣਿਆ ਬੇਗੋਵਾਲ 'ਚ, ਕੁਝ ਜ਼ਮੀਨ ਉਹਨਾਂ ਦੀਆਂ ਗਰਾਊਂਡਾਂ ਵਾਸਤੇ ਛੱਡੀ ਗਈ। ਸੋ ਸਕੂਲ ਅਤੇ ਕਾਲਜ ਦੀਆਂ ਗਰਾਊਂਡਾਂ ਹਨ, ਪਰ ਇਹ ਸਾਰਾ ਦੇ ਸਾਰਾ ਕੇਵਲ ਗੁੰਮਰਾਹਕੁਨ ਪ੍ਰਚਾਰ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇੱਕ ਮਰਲਾ ਜ਼ਮੀਨ ਅੱਜ ਤੱਕ ਮੇਰੇ ਕਬਜ਼ੇ 'ਚ ਨਹੀਂ ਕਿਸੇ ਪੰਚਾਇਤ ਦਾ, ਨਾ ਮੈਂ ਕਦੀ ਕੀਤਾ, ਨਾ ਮੈਂ ਕਦੀ ਕਰਨਾ, ਨਾ ਮੈਨੂੰ ਲੋੜ ਹੀ ਹੈ। ਇਹਦਾ ਕੇਸ ਜਿਹੜਾ ਸੀ ਅਮਿਤਾਭ ਸਿੰਘ ਖਹਿਰਾ, ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਵਕੀਲ ਲੜ ਰਿਹਾ ਸੀਗਾ। ਮੈਨੂੰ ਅੱਜ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਸਰਕਾਰ ਨੇ ਜੋ ਰਿਪੋਰਟ ਦਿੱਤੀ, ਉਹਨਾਂ ਨੂੰ ਇਹ ਕਹਿਣਾ ਨਹੀਂ ਸੀ ਬਣਦਾ, ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਜ਼ ਤੇ ਜ਼ਮੀਨ ਦਿੱਤੀ ਹੋਵੇ ਜਾਂ ਪਟੇ ਤੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ। ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ, ਮੇਰੇ ਨਾਲ ਕੋਈ ਮਤਲਬ ਨਹੀਂ ਇਹਦਾ। ਇਹ ਆਰਡਰ ਹੈ ਕਿ ਜੇ ਉਹਨਾਂ ਅਫਸਰਾਂ ਦੇ ਖਿਲਾਫ, ਕਿ ਜੇ ਕਿਸੇ ਅਫਸਰ ਨੇ ਸੱਚਮੁੱਚ ਹੀ ਲੀਜ਼ ਲਿਖਣ ਤੋਂ ਕੁਤਾਹੀ ਕੀਤੀ ਹੋਵੇ ਜਾਂ ਕਿਸੇ ਡਰ ਵਿੱਚ ਜਾਂ ਕਿਸੇ ਪ੍ਰੈਸ਼ਰ ਥੱਲੇ, ਤਾਂ ਉਹਨਾਂ ਨੂੰ ਸਾਰੀ ਇਨਕੁਆਇਰੀ ਕਰਕੇ ਰਿਪੋਰਟ ਦਿੱਤੀ ਜਾਵੇ। ਗੱਲ ਇਹ ਹੈ, ਹੁਣ ਇਹ ਨਗਰ ਪੰਚਾਇਤ ਵਿੱਚ ਅਤੇ ਅਫਸਰਾਂ ਦੇ ਵਿਚਕਾਰ ਗੱਲ ਹੈ।
ਮੇਰੇ ਨਾਲ ਇਹਦਾ ਕੋਈ ਸਬੰਧ ਨਹੀਂ, ਨਾ ਕਦੀ ਸਬੰਧ ਹੋ ਹੀ ਸਕਦਾ, ਕਿਉਂਕਿ ਕਦੀ ਗਲਤੀ ਕੀਤੀ ਨਹੀਂ ਇਹੋ ਜਿਹੀ। ਸੋ 1959 ਦੀ ਮੁਰੱਬੇਬੰਦੀ ਛੱਡੀ ਜ਼ਮੀਨ ਅੱਜ ਇਹਨਾਂ ਨੇ ਕੇਵਲ ਤੇ ਕੇਵਲ ਇੱਕ ਸਿਆਸੀ ਕੈਰੀਅਰ ਖਰਾਬ ਕਰਨ ਵਾਸਤੇ ਇਹ ਪ੍ਰਚਾਰ ਕਰ ਰਹੇ ਆ। ਮੈਂ ਕਹਿੰਦੀ ਬਾਜ ਆ ਜਾਣ ਉਹ ਲੋਕ ਜਿਹੜੇ ਝੂਠ ਬੋਲ ਕੇ ਪ੍ਰਚਾਰ ਕਰਦੇ ਆ। ਔਰ ਕਈ ਫੋਨ ਮੈਨੂੰ ਸਵੇਰ ਦੇ ਆ ਚੁੱਕੇ ਆ ਕੱਲ੍ਹ ਦੇ ਕਿ ਬੀਬੀ ਜੀ, ਗੱਲ ਕੀ ਹੋਈ ਹੈ? ਜਦੋਂ ਅਸੀਂ ਦੱਸਦੇ ਹਾਂ ਤੇ ਉਹ ਕਹਿੰਦੇ ਵੀ ਇੰਨਾ ਝੂਠ। ਸਿਰਫ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਪਣੇ ਆਪ ਨੂੰ ਆਗੂ ਕਹਾਉਂਦੇ ਹੈ, ਉਹ ਲੋਕ ਤਾਂ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੂੰ ਤਕਲੀਫ ਹੋਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਮਾਫੀ ਮੰਗਣ ਕਿਉਂ ਗਏ। ਉਹਨਾਂ ਨੂੰ ਤਕਲੀਫ ਹੈ ਕਿ ਸੱਚ ਜ਼ਾਹਰ ਕਿਉਂ ਕਰੀ ਜਾਂਦੇ ਹੈ। ਸੋ ਇਸ ਕਰਕੇ ਜਿੱਦਾਂ ਦੂਜੇ ਕੱਲ੍ਹ ਵੀ ਇਹਨਾਂ ਨੇ ਸਾਡਾ ਕੈਂਡੀਡੇਟ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ ਲੜ ਰਹੀ ਬੀਬੀ ਸੁਰਜੀਤ ਕੌਰ, ਉਹਨੂੰ ਲਿਆ ਕੇ ਆਪਣੇ ਕੋਲ ਜੁਆਇਨ ਕਰਾਇਆ, ਪਰ ਉਹ ਇੰਨੀ ਪਰੇਸ਼ਾਨ ਹੋਈ ਕਿ ਵਾਪਸ ਉਹਨੇ ਕਿਹਾ, ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜਨੀ। ਸੋ ਗੱਲਾਂ ਗੁੰਮਰਾਹਕੁਨ ਹਨ, ਚਿੰਤਾ ਨਾ ਕਰਿਆ ਕਰੋ, ਬਹੁਤ ਕਿਸੇ ਕਿਸਮ ਦੀ ਪਰੇਸ਼ਾਨੀ ਕਰਨ ਦੀ ਲੋੜ ਨਹੀਂ। ਮੇਰੇ ਨਾਲ ਤਾਂ ਕੋਈ ਸਬੰਧ ਨਹੀਂ, ਨਾ ਮੇਰੇ ਤੇ ਪਰਚਾ ਦਰਜ ਕਰ ਸਕਦੇ ਆ, ਨਾ ਮੇਰੇ ਤੇ ਕੋਈ ਐਕਸ਼ਨ ਲੈ ਸਕਦੇ ਆ। ਗਲਤੀ ਜੇ ਸੱਚਮੁੱਚ ਕਿਸੇ ਨੇ ਕੀਤੀ ਹੋਏਗੀ, ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ, ਮੇਰੀ ਕੋਈ ਗਲਤੀ ਨਹੀਂ। ਅੱਵਲ ਤੇ ਲੀਜ਼ ਤੇ ਹੀ ਨਹੀਂ ਹੈ ਜ਼ਮੀਨ, ਨਾ ਠੇਕੇ ਤੇ ਹੈ, ਨਾ ਪਟੇ ਤੇ ਹੈ। ਉਹ ਤੇ ਜ਼ਮੀਨ ਜਿਹੜੀ ਕੀਤੀ ਹੋਈ ਹੈ, ਇੱਕ ਕਿਸਮ ਦੀ ਅਲਾਟਮੈਂਟ ਹੀ ਸੀਗੀ, ਉਹਨਾਂ ਨੇ ਕੀਤੀ ਸੀ, ਮੁਰੱਬੇਬੰਦੀ ਵਿੱਚ ਛੱਡੀ ਸੀ ਸਕੂਲ ਦੇ ਨਾਂ ਦੇ ਉੱਤੇ। ਸੋ ਸਾਰਾ ਕੁਝ ਸਹੀ ਹੈ, ਤੁਸੀਂ ਨਹੀਂ ਘਬਰਾਉਣਾ, ਕਿਉਂਕਿ ਬਹੁਤ ਸਾਰੇ ਫੋਨ ਆ ਰਹੇ ਹੈ, ਚਿੰਤਾ ਕਰਦੇ ਹੈ। ਮੈਂ ਆਪਣੇ ਹਮਦਰਦੀ ਲੋਕਾਂ ਦਾ, ਆਪਣੇ ਵੈਲ ਵਿਸ਼ਰਸ ਦਾ, ਆਪਣੇ ਸਤਿਕਾਰ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਇੰਨੀ ਚਿੰਤਾ ਕਰਦੇ ਹੋ, ਪਰ ਕੋਈ ਲੋੜ ਨਹੀਂ ਚਿੰਤਾ ਕਰਨ ਦੀ। ਇਹ ਆਪੇ ਕਾਲਜ ਸਕੂਲ ਜਾਣੇ ਜਾਂ ਮੈਨੇਜਮੈਂਟ ਜਾਣੇ ਜਾਂ ਫਿਰ ਉਹ ਅਫਸਰ ਜਾਣਨ ਜਿਹਨਾਂ ਲੋਕਾਂ ਨੇ ਗਲਤ ਰਿਪੋਰਟ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.